ਹੈ, Sidhu ਪਰਿਵਾਰ ਹੈ, ਉਹਨਾਂ ਨੇ ਕਾਂਗਰਸ ਛੱਡੀ ਨਹੀਂ ਹੈ, ਨਾਰਾਜ਼ਗੀ ਵਿਅਕਤ ਕੀਤੀ ਉਹਨਾਂ ਨੇ। ਉਹ ਗੱਲ ਇਹ ਕਿ ਜਿੱਥੇ ਤੱਕ ਸਵਾਲ ਨਵਜੋਤ ਸਿੰਘ Sidhu ਹੋਣਾ ਦਾ ਤਾਲੁਕ ਹੈ, ਠੀਕ ਹੈ, ਉਹਨਾਂ ਨੂੰ ਕਈ ਵਾਰੀ amritsar ਤੋਂ ਐਮਪੀ ਬਣਾਇਆ, ਫਿਰ ਇਹ ਹੈਗਾ ਕਿ ਵੀ ਆਪਾਂ ਕਹੀਏ ਰਾਜ ਸਭਾ 'ਚ ਵੀ ਉਹਨਾਂ ਨੂੰ ਐਮਪੀ ਬਣਾਇਆ, ਫਿਰ ਉਹ ਛੱਡ ਕੇ ਗਏ। ਛੱਡ ਕੇ ਗਿਆ ਬੰਦਾ ਤੇ ਉਹਨੂੰ ਵਾਪਸ ਕਿਉਂ ਆਉਣਾ ਚਾਹੁੰਦਾ ਤੇ ਕਾਹਦੇ ਲਈ ਛੱਡ ਕੇ ਗਿਆ, ਉਹ ਤਾਂ ਲੋਕਾਂ ਨੂੰ ਦੱਸੇ। ਭਾਰਤੀ ਜਨਤਾ ਪਾਰਟੀ ਦਾ ਤਾਲੁਕ ਹੈ, ਭਾਰਤੀ ਜਨਤਾ ਪਾਰਟੀ ਦੇ ਦਰਵਾਜ਼ੇ ਬੰਦ। ਜਿਹੜਾ ਵੀ ਪਾਰਟੀ ਛੱਡ ਕੇ ਗਿਆ ਹੋਇਆ ਉਹਨਾਂ ਨੂੰ ਨਹੀਂ ਲਿੱਤਾ ਜਾਏਗਾ।
ਦੇ ਮੈਟਰ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਕਾਂਗਰਸ ਦੇ ਨੇਤਾ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਜੋ ਰਾਹੁਲ ਗਾਂਧੀ ਨੇ ਕਿਹਾ ਸਹੀ ਕਿਹਾ, ਉਹ ਗੱਦਾਰ ਸਨ, ਕਿਉਂਕਿ ਰਾਹੁਲ ਗਾਂਧੀ ਨੇ ਤੇ ਪਾਰਟੀ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਸੀ।
ਦੇਖੋ, ਗੱਲ ਇਹ ਹੈ ਕਿ ਜਦੋਂ ਪਾਰਲੀਮੈਂਟ 'ਚ ਜਾ ਰਹੇ ਸੀਗੇ
ਆ ਵੀ ਬੱਲਾ ਇੱਕ
ਸਰਦਾਰ ਰਵਨੀਤ ਸਿੰਘ ਬਿੱਟੂ ਹੁਣੀ,
ਹੂੰ
ਤਾਂ ਉਸ ਵਕਤ ਧਰਨਾ ਲਗਾਇਆ ਹੋਇਆ ਸੀਗਾ ਕਾਂਗਰਸ ਨੇ।
ਹੂੰ
ਉਹਦੇ ਵਿੱਚ ਉਹਨਾਂ ਨੇ ਉਹਨੂੰ ਮਾਈ ਟ੍ਰੇਟਰ ਫਰੈਂਡ ਕਹਿ ਕੇ ਸੰਬੋਧਨ ਕੀਤਾ।
ਹੂੰ ਹੂੰ
ਸਵਾਲ ਇਹ ਇਸ ਗੱਲ ਦਾ ਹੈ ਕਿ ਕਿਆ ਸਿਰਫ ਇੱਕੋ ਹੀ ਵਿਅਕਤੀ ਨੇ ਪਾਰਟੀ ਛੱਡੀ ਹੈ ਕਾਂਗਰਸ?
ਹੂੰ ਹੂੰ
ਕਾਂਗਰਸ ਤੁਸੀਂ ਹਰ ਇੱਕ ਪ੍ਰਦੇਸ਼ 'ਚ ਬੜੀ ਲੰਬੀ ਗਿਣਤੀ ਹੈ ਜਿਹੜੇ ਕਾਂਗਰਸ ਨੂੰ ਛੱਡ ਚੁੱਕੇ ਨੇ।
ਹੂੰ
ਕਿਉਂ ਛੱਡੀ? ਇਹਦਾ ਰਾਹੁਲ ਗਾਂਧੀ ਉਹਨਾਂ ਨੂੰ ਆਤਮ ਚਿੰਤਨ ਕਰਨਾ ਚਾਹੀਦਾ ਹੈ। ਕੀ ਕਮੀਆਂ ਕਾਂਗਰਸ 'ਚ ਕਿ ਅੱਜ ਜਿਹੜੇ ਫੈਮਿਲੀ ਸੀਗੀਆਂ ਜਿਹੜੀਆਂ ਕਿ ਵੀ ਦੋ ਦੋ ਤਿੰਨ ਤਿੰਨ ਜਨਰੇਸ਼ਨਾਂ ਹੋ ਗਈਆਂ ਪਾਰਟੀ ਦੇ ਅੰਦਰ ਸੀਗੀਆਂ, ਉਹ ਅੱਜ ਛੱਡ ਕੇ ਚਲੇ ਗਏ ਹੈਗੇ ਆ।
ਹੂੰ ਹੂੰ ਹੂੰ
ਤੇ ਬਜਾਏ ਆਪਾਂ ਉਂਗਲ ਚੁੱਕਦੇ ਪਏ ਆ ਦੂਸਰੇ ਤੇ, ਠੀਕ ਹੈ ਨਾ?
ਹੂੰ
ਤੇ ਇਸ ਲਈ ਜਿਹੜਾ ਹੈਗਾ ਬਜਾਏ ਇਹ ਕਿ ਆਖਸ਼ੇਪ ਕਰਨ ਦੇ, ਵਿਪਕਸ਼ ਦੇ ਨੇਤਾ ਹੋ, ਸੀਨੀਅਰ ਵਿਅਕਤੀ ਹੋ, ਕਮ ਸੇ ਕਮ ਸੌ ਵਾਰੀ ਸੋਚੋ ਫਿਰ ਬੋਲਿਆ ਕਰੋ, ਨਾ ਕਿ ਬਿਨਾਂ ਸੋਚੇ ਸਮਝੇ।
ਜਤਨ ਆਈ ਅੱਗੇ ਕਰ। ਹੂੰ ਬੀਜੇਪੀ ਹੁਣ
ਉਹ ਕਹਿੰਦੇ ਜੀ ਇਕੱਲੇ ਇੱਕ ਬੰਦੇ ਨੂੰ ਗੱਲ ਕਹੀ, ਪੂਰਾ ਸਿੱਖ ਕੌਮ ਨੂੰ ਕੋਈ ਵੀ ਇੱਦਾਂ ਦੀ ਗੱਲ ਨਹੀਂ ਕਹੀ ਗਈ, ਪਰ ਪੂਰੀ ਸਿੱਖ ਕੌਮ ਨੂੰ ਕਿਉਂ ਜੋੜਿਆ ਜਾ ਰਿਹਾ ਨਾਲ?
ਦੇਖੋ, ਗੱਲ ਇਹ ਹੈ, ਇਹ ਤਾਂ ਹੁਣ ਉਹਨੇ ਜਿਸ ਢੰਗ ਨਾਲ ਕਹੀ ਹੈ ਉਸੇ ਅੰਦਾਜ਼ ਨਾਲ ਮਤਲਬ ਲੈ ਲਿਆ ਸਾਥੀਆਂ ਨੇ। ਗੱਲ ਤਾਂ ਇਹੀ ਹੈ ਭਾਰਤੀ ਜਨਤਾ ਪਾਰਟੀ ਨੇ ਕਿ ਜਿਸ ਅੰਦਾਜ਼ ਨਾਲ ਉਹਨਾਂ ਨੇ ਬੋਲਿਆ ਉਸ ਅੰਦਾਜ਼ ਨਾਲ ਮਤਲਬ ਕੱਢ ਲਿਆ ਹਰ ਨੇ।
ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਬੀਜੇਪੀ ਵੱਲੋਂ।
ਆ ਬਿਲਕੁਲ ਕੀਤਾ ਜਾ ਰਿਹਾ, ਪੁਤਲੇ ਫੂਕੇ ਜਾ ਰਹੇ।
ਪੰਜ ਹਾਂ,
ਤੇ ਜਦੋਂ ਆਪਾਂ ਇਹ ਗੱਲਾਂ ਕਹਿੰਦੇ ਆ, ਆਪਾਂ ਸੌ ਵਾਰੀ ਸੋਚਿਆ ਕਰੋ ਫਿਰ ਬੋਲਿਆ ਕਰੋ।
ਪਾਰਲੀਮੈਂਟ ਦੇ ਵਿੱਚ ਬੀਜੇਪੀ ਸਪੀਕਰ ਨੂੰ ਇਸ ਦੇ ਖਿਲਾਫ ਸ਼ਿਕਾਇਤ ਦੇਵੇਗੀ, ਰਾਹੁਲ ਗਾਂਧੀ ਸਦੱਸਿਆ ਰੱਦ ਕਰਨ ਨੂੰ ਲੈ ਕੇ ਗੱਲ।
ਦੇਖੋ, ਇਹ ਤਾਂ ਐਮਪੀਜ਼ ਹੈ, ਜਿਹੜੇ ਬੀਜੇਪੀ ਦੇ ਐਮਪੀਜ਼ ਹੈ, ਐਨਡੀਏ ਦੇ ਐਮਪੀਜ਼ ਹੈ, ਉਹਨਾਂ ਨੇ ਡਿਸਾਈਡ ਕਰਨਾ ਹੁੰਦਾ, ਇਹ ਬਾਹਰ ਨਹੀਂ ਡਿਸਾਈਡ ਹੁੰਦਾ।
ਹੂੰ ਹੂੰ
ਕਹਿੰਦੇ ਦੇਸ਼ ਦੇ ਦੁਸ਼ਮਣ ਕਿਹਾ ਹੈ, ਉਸ ਦਾ ਕੀ ਮਤਲਬ ਸੀ?
ਹੂੰ
ਰਾਹੁਲ ਗਾਂਧੀ ਨੂੰ ਦੇਸ਼ ਦਾ ਦੁਸ਼ਮਣ ਕਿਹਾ ਹੈ।
ਅੱਗੇ ਕਰ ਲੈਣਾ।
ਚਲੋ ਉਹ ਸਾਰੀਆਂ ਫਿਰ ਜਦੋਂ ਜਦੋਂ ਤੁਸੀਂ ਕੋਈ ਨੋਟਿਸ ਆਊਗਾ ਉੱਥੇ ਬਹਿਸ ਹੋਊਗੀ, ਆਪੇ ਕਰ ਲੈਣਗੇ।
ਅੱਛਾ, ਮਜੀਠੀਏ ਨੂੰ ਜ਼ਮਾਨਤ ਮਿਲੀ ਹੈ, ਲਗਾਤਾਰ ਸਰਕਾਰ ਤੇ ਤੰਜ ਵੀ ਕਸੇ, ਸਰਕਾਰ ਉਧਰੋਂ ਤੰਜ ਕੱਸ ਰਹੀ ਹੈਗੀ ਆ, ਇੱਕ ਪਾਸੇ ਡੇਰਾ ਮੁਖੀ ਤੇ ਤੇ ਦੂਸਰੇ ਪਾਸੇ ਬੀਜੇਪੀ ਤੇ।
ਦੇਖੋ, ਗੱਲ ਇਹ ਹੈ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ, ਉਹਨਾਂ ਦੀ ਜ਼ਮਾਨਤ ਹੋਈ ਹੈ, ਇਹ ਅਦਾਲਤ ਨੇ ਦਿੱਤੀ ਔਰ ਔਨ ਮੈਰਿਟਸ ਦਿੱਤੀ ਗਈ ਹੈ।
ਹੂੰ ਹੂੰ ਹੂੰ
ਔਰ ਇਹ ਗੱਲ ਦਾ ਇੱਕ ਕ੍ਰੈਡੀਬਿਲਟੀ ਹੈ ਕਿ ਵੀ ਸਾਡੇ ਦੇਸ਼ ਦੀ ਅਦਾਲਤਾਂ ਨਿਰਪੱਖ ਹਨ ਤੇ ਔਨ ਮੈਰਿਟਸ ਫੈਸਲਾ ਕਰਦੀਆਂ।
ਹੂੰ
ਪਹਿਲਾਂ ਰਿਜੈਕਟ ਵੀ ਕਈ ਵਾਰੀ ਹੋਈਆਂ, ਠੀਕ ਹੈ ਨਾ?
ਹੂੰ
ਅੱਜ ਉਹਨਾਂ ਨੇ ਦੇਖਿਆ ਕਿ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ ਪੰਜਾਬ 'ਚ, ਉਹ ਜਿਹੜੀ ਕਲੇਮ ਕਰਦੀ ਸੀਗੀ ਕਿ ਮੈਂ ਸਬੂਤ ਲੈ ਕੇ ਆਵਾਂਗਾ, ਨਹੀਂ ਸਬੂਤ ਪੇਸ਼ ਕਰ ਸਕੇ, ਇਸ ਲਈ ਉਹਨਾਂ ਨੇ ਬੇਲ ਕਰਤੀ।
ਹੂੰ
ਹੁਣ ਤੁਸੀਂ ਉਹਨਾਂ ਨੂੰ ਉਸ ਜ਼ਮਾਨਤ ਨੂੰ ਆਪਾਂ ਡੇਰਾ ਮੁਖੀ ਨਾਲ ਜੋੜ ਲਓ, ਅਸੀਂ ਬੀਜੇਪੀ ਨਾਲ ਜੋੜ ਲਓ, ਸਰਾਸਰ ਗਲਤ ਹੈਗਾ।
ਹੂੰ
ਆਪਾਂ ਗੱਲ ਤੇ ਹੈਗੀ ਆ। ਔਰ ਤੁਸੀਂ ਦੇਖੋ ਕਿ ਸ਼੍ਰੀ ਰਾਧਾ ਸੁਆਮੀ ਡੇਰਾ, ਮੇਰਾ ਮਤਲਬ ਇੱਕ ਸੌ ਪੈਂਤੀ ਸਾਲ ਪੁਰਾਣਾ ਡੇਰਾ ਹੈਗਾ।
ਹੂੰ ਹੂੰ
ਉਹਨਾਂ ਦੇ ਡੇਰਾ ਮੁਖੀ ਨਾਲ ਤੁਸੀਂ ਜਿਸ ਢੰਗ ਦੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੋਣੀ ਗੱਲ ਕਰ ਰਹੇ ਆ ਕਿ ਵੀ ਉਹਨਾਂ ਦੇ ਨਸ਼ੇੜੀ ਰਿਸ਼ਤੇਦਾਰ ਹੈਗੇ ਆ, ਔਰ ਇਸੇ ਤਰ੍ਹਾਂ ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣੀ, ਉਹ ਕਹਿੰਦੇ ਮੁਲਾਕਾਤੀ ਜੱਜ ਹੋ ਗਏ।
ਹੂੰ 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 ਹੂੰ
ਤੇ ਤੁਸੀਂ ਕਰੋੜਾਂ ਬੰਦੇ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ 'ਚ ਬਸੇ ਹੋਏ ਆ, ਅਨੁਯਾਈ ਹੈਗੇ ਆ ਸ਼੍ਰੀ ਰਾਧਾ ਸੁਆਮੀ ਡੇਰਾ ਦੇ, ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਔਰ ਉਹਦੇ ਲਈ ਤੁਹਾਨੂੰ ਪਬਲਿਕਲੀ ਮਾਫੀ ਮੰਗਣੀ ਚਾਹੀਦੀ ਹੈ।
ਹੂੰ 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 ਹੂੰ
ਪਰ ਸਵਾਲ ਤਾਂ ਉੱਥੇ ਖੜੇ ਹੁੰਦੇ ਨਾ, ਇੱਕ ਦਿਨ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਜਲੰਧਰ ਫੇਰੀ ਤੇ ਹੁੰਦੇ ਨੇ, ਦੂਜੇ ਦਿਨ ਡੇਰਾ ਮੁਖੀ ਮੁਲਾਕਾਤ ਕਰਦੇ ਨੇ ਤੇ ਫਿਰ ਅਗਲੇ ਦਿਨ ਜਿਹੜੀ ਜ਼ਮਾਨਤ ਹੋ ਜਾਂਦੀ ਹੈ।
ਉਹ ਇਹਦੇ ਨਾਲ ਲਿੰਕ ਥੋੜ੍ਹੀ ਆਪਾਂ ਆਪਾਂ ਦੇਖੋ ਇਹਨੂੰ ਇਹਨੂੰ ਇੱਕ ਕੋਇਨਸੀਡੈਂਸ ਹੋਇਆ ਤੇ ਉਹਨੂੰ ਕਹੀਏ ਕਿ ਆਪਾਂ ਇਹਦੇ 'ਚ ਸਾਜ਼ਿਸ਼ ਹੈਗੀ ਹੈ, ਇਹਦੇ 'ਚ ਕੋਈ ਕੋਈ ਮੈਥੋਡੋਲੋਜੀ ਹੈਗੀ ਹੈ, ਇਹ ਆਪਾਂ ਗਲਤ ਮਤਲਬ ਕੱਢਦੇ ਪਏ ਆ ਤੇ ਅਦਾਲਤਾਂ ਦੀ ਤੋਹੀਨ ਕਰ ਰਹੇ ਆ, ਮੁੱਖ ਮੰਤਰੀ ਵੀ ਕਰਦੇ ਪਏ ਆ, ਫਾਈਨਾਂਸ ਮਿਨਿਸਟਰ ਵੀ ਕਰ ਰਹੇ ਆ, ਕੰਟੈਂਪਟ ਆਫ ਕੋਰਟ ਹੈ।
ਹੂੰ ਲੇਕਿਨ ਮਜੀਠੀਆ ਸਾਹਿਬ ਵੱਲੋਂ ਬਾਹਰ ਆ ਕੇ ਕਈ ਨੇਤਾਵਾਂ ਦਾ ਨਾਮ ਲਿੱਤਾ ਗਿਆ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ, ਹੋਰ ਪਾਰਟੀ ਹੈ, ਅਕਾਲੀ ਦਲ ਤਾਂ ਹੈ ਹੀ ਹੈ। ਕਿਤੇ ਨਾ ਕਿਤੇ ਸਭ ਦਾ ਸ਼ੁਕਰੀਆ ਤਾਂ ਅਦਾ ਕੀਤਾ ਕਿ ਉਹਨਾਂ ਦੇ ਆਵਾਜ਼ ਚੱਕੀ ਉਹਨਾਂ ਦੇ ਲਈ।
ਕੀ ਨਾਮ ਲਿੱਤਾ ਉਹਨਾਂ ਨੇ? ਉਹ ਤਾਂ ਦੇਖੋ ਉਹਨਾਂ ਨੇ, ਮੈਂ ਕਿਹਾ ਜੀ ਉਹ ਤਾਂ ਆਵਾਜ਼ ਚੱਕੀ, ਉਹ ਤਾਂ ਪੋਲੀਟੀਕਲੀ ਜਿਹੜੇ ਆਵਾਜ਼ ਚੱਕਦੀ ਹੈ ਜਾਂ ਸਿੰਪਥੀਜ਼ ਹੈਗੀਆਂ ਤੇ ਉਹਨੇ ਸਾਰ ਉਹਨਾਂ ਨੇ thanks ਕੀਤਾ, ਉਹਦੇ 'ਚ ਕੋਈ ਫਰਕ ਨਹੀਂ।
ਹੁਣ ਕੀ
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਨਾਲ ਬੀਜੇਪੀ ਦਾ ਗਠਬੰਧਨ ਦੇਖਣ ਨੂੰ ਮਿਲੇਗਾ?
ਦੇਖੋ, ਜਿੱਥੇ ਤੱਕ ਇਤਿਹਾਸ ਦੀ ਗੱਲ ਕਰੀਏ, ਅਕਾਲੀ ਭਾਜਪਾ ਦਾ ਗਠਬੰਧਨ ਪੰਜਾਬ ਦੀ ਬਿਹਤਰੀ, ਵਿਕਾਸ, ਅਮਨ ਸ਼ਾਂਤੀ ਨੂੰ ਮਜ਼ਬੂਤ ਕੀਤਾ ਹੈ, ਇਫੈਕਟ ਹੈ।
ਹੂੰ
ਦੋ ਹਜ਼ਾਰ ਬਾਈ ਇੱਕ ਵਾਟਰਸ਼ੈਡ ਹੈ ਜਿਹੜਾ ਅਸੈਂਬਲੀ ਇਲੈਕਸ਼ਨਸ ਹੈਗੇ ਆ, ਉਹਦੇ 'ਚ ਬੀਜੇਪੀ ਨੇ ਇਕੱਲੇ ਜਾਣ ਦਾ ਫੈਸਲਾ ਕੀਤਾ, ਠੀਕ ਹੈ ਨਾ?
ਹੂੰ
ਇਹ ਫੈਸਲਾ ਅੱਜ ਤੱਕ ਮੌਜੂਦ ਹੈ।
ਮਤਲਬ ਅਕਾਲੀ ਦਲ ਨਾਲ
ਔਰ ਇਸ ਗੱਲ ਦਾ ਇਸ ਗੱਲ ਦਾ ਕਿ ਭਾਰਤੀ ਜਨਤਾ ਪਾਰਟੀ ਨੇ ਜਿਸ ਤਰ੍ਹਾਂ ਹਰਿਆਣੇ 'ਚ ਸੁਪਨਾ ਦੇਖਿਆ, ਸੁਪਨਾ ਪੂਰਾ ਹੋਇਆ, ਉੱਥੇ ਵੀ ਗਠਬੰਧਨ ਹੁੰਦਾ ਸੀਗਾ।
ਔਰ ਉੱਥੇ ਜਿਹੜਾ ਹੈਗਾ ਚੌਦਾਂ ਤੋਂ ਬਾਅਦ ਲਗਾਤਾਰ ਤੁਸੀਂ ਦੇਖੋ ਤਿੰਨ ਵਾਰੀ ਸਰਕਾਰਾਂ ਬਣ ਗਈਆਂ। ਤੇ ਅੱਜ ਇੱਥੇ ਵੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਇਹ ਚਾਹੁੰਦਾ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕਿ ਭਾਜਪਾ ਦੀ ਸਰਕਾਰ ਬਣੇ, ਡਬਲ ਡਬਲ ਇੰਜਨ ਦੀ ਸਰਕਾਰ ਬਣੇ, ਭਾਜਪਾ ਦਾ ਮੁੱਖ ਮੰਤਰੀ ਬਣੇ, ਇਸੇ ਇਸੇ ਲਈ ਜਿਹੜਾ ਕੰਮ ਕਰ ਰਹੇ।
ਨਹੀਂ, ਸਤਾਈ ਦੇ ਵਿੱਚ ਕਿਆ ਅਕਾਲੀ ਦਲ ਨਾਲ ਗੱਠਜੋੜ ਹੋਏਗਾ? ਡਬਲ ਇੰਜਨ ਦੀ ਸਰਕਾਰ ਤਾਂ ਠੀਕ ਹੈ, ਸਤਾਈ ਦੇ ਵਿੱਚ ਗੱਠਜੋੜ ਹੋਏਗਾ?
ਦੇਖੋ ਦੇਖੋ ਗੱਲ ਹੈ ਕੀ ਪਰਿਸਥਿਤੀਆਂ ਅਗਾਂਹ ਬਣਦੀਆਂ, ਕੀ ਨਹੀਂ ਬਣਦਾ, ਇਹ ਸਾਰੇ ਫੈਸਲੇ ਸਾਡਾ ਪਾਰਲੀਮੈਂਟਰੀ ਬੋਰਡ ਕਰਦਾ।
ਮਤਲਬ ਹੋ ਸਕਦਾ ਹੈ ਗਠਬੰਧਨ ਆਉਣ ਵਾਲੇ ਟਾਈਮ ਦੇ ਵਿੱਚ।
ਮੈਂ ਇਹਦੇ ਬਾਰੇ ਕੁਝ ਨਹੀਂ, ਮੈਂ ਜਿੰਨਾ ਕਹਿਣਾ ਮੈਂ ਕਹਿ ਚੁੱਕਾ।
ਨਵਜੋਤ ਕੌਰ ਸਿੱਧੂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਉਹਨਾਂ ਨੇ?
ਚਰਨਜੀਤ ਸਿੰਘ ਚੰਨੀ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਨੂੰ ਉਹਨਾਂ ਦੇ ਸੰਪਰਕ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ ਔਰ ਮੈਂ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕਰਾਂਗਾ। ਕਿਆ ਨਵਜੋਤ ਕੌਰ ਸਿੱਧੂ ਨਵਜੋਤ ਕੌਰ ਸਿੱਧੂ ਜਿਹੜਾ ਪਾਰਟੀ ਛੱਡੀ ਹੈ ਉਹਨਾਂ ਨੇ, ਕਾਂਗਰਸ ਪਾਰਟੀ, ਤੇ ਉਹ ਕਹਿ ਰਹੇ ਉਹ ਕਿਤੇ ਨਹੀਂ ਗਏ, ਉਹ ਇੱਥੇ ਹੀ ਨੇ, ਮੈਂ ਜਿਹੜਾ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕਰਾਂਗਾ।
ਕਿਹਦੇ ਨਾਲ? ਨਹੀਂ, ਹਾਲੇ ਛੱਡੀ ਤਾਂ ਨਹੀਂ ਉਹਨਾਂ ਨੇ।
ਚੰਨ ਪਰ ਉਹਨਾਂ ਵੱਲੋਂ ਕਿਹਾ ਗਿਆ ਨਾ ਟਵੀਟ ਕਰਕੇ।
ਨਹੀਂ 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 ਮੈਨੂੰ ਗੱਲ ਇਹ ਹੈਗਾ, ਉਹਨਾਂ ਚੰਨੀ ਨੂੰ ਪਤਾ ਲੱਗਿਆ ਕਿ ਛੱਡਤੀ ਪਾਰਟੀ ਉਹਨਾਂ ਨੇ?
ਦੇਖੋ, ਚੰਨੀ ਉਹਨਾਂ ਦਾ ਸਟੇਟਮੈਂਟ ਹੈ,
ਮੈਨੂੰ ਨਹੀਂ ਪਤਾ। ਜਿੱਥੇ ਤੱਕ ਸਵਾਲ ਪਬਲਿਕਲੀ ਹਾਲੇ ਤੱਕ ਜਿਹੜਾ ਸਿੱਧੂ ਪਰਿਵਾਰ ਹੈ, ਸਿੱਧੂ ਪਰਿਵਾਰ ਹੈ, ਉਹਨਾਂ ਨੇ ਕਾਂਗਰਸ ਛੱਡੀ ਨਹੀਂ ਹੈ।
ਕਿਉਂਕਿ ਟਵੀਟ ਕੀਤਾ ਗਿਆ ਸੀ ਨਵਜੋਤ ਕੌਰ ਸਿੱਧੂ ਵੱਲੋਂ।
ਨਾਰਾਜ਼ਗੀ ਵਿਅਕਤ ਕੀਤੀ ਉਹਨਾਂ ਨੇ ਕਿ ਵੀ ਘੱਟ ਤੋਂ ਘੱਟ ਪੰਜ ਸੌ ਕਰੋੜ ਲੱਗਦਾ ਹੈਗਾ ਇਹ ਮੁੱਖ ਮੰਤਰੀ ਬਣਨ ਦੇ ਵਿੱਚ ਕਾਂਗਰਸ ਦੇ ਵਿੱਚ। ਉਹਨਾਂ ਨੇ ਗੱਲ ਜ਼ਿਕਰ ਕੀਤਾ ਹੈਗਾ, ਹੁਣ ਉਹ ਜਾਣਦੇ ਆ ਜਾਂ ਕਾਂਗਰਸ ਜਾਣਦੀ ਹੈ।
ਜੇਕਰ ਪਾਰਟੀ ਛੱਡਦੇ ਤੇ ਬੀਜੇਪੀ ਲਊਗੀ ਉਹਨੂੰ?
ਹਾਂਜੀ, ਦੇਖੋ ਗੱਲ ਇਹ ਕਿ ਜਿੱਥੇ ਤੱਕ ਸਵਾਲ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਤਾਲੁਕ ਹੈ, ਠੀਕ ਹੈ, ਉਹਨਾਂ ਨੂੰ ਕਈ ਵਾਰੀ amritsar ਤੋਂ ਐਮ ਪੀ ਬਣਾਇਆ, ਫਿਰ ਇਹ ਹੈਗਾ ਕਿ ਵੀ ਆਪਾਂ ਕਹੀਏ ਰਾਜ ਸਭਾ 'ਚ ਵੀ ਉਹਨਾਂ ਨੂੰ ਐਮ ਪੀ ਬਣਾਇਆ, ਫਿਰ ਉਹ ਛੱਡ ਕੇ ਗਏ, ਠੀਕ ਹੈ ਨਾ।
ਸਿੱਧੂ ਪਰਿਵਾਰ ਨੂੰ ਲਊਗੀ ਬੀਜੇਪੀ? ਹੂੰ ਹੂੰ
ਤੇ ਹੁਣ ਜਦੋਂ ਇੱਕ ਵਾਰੀ ਛੱਡ ਕੇ ਗਿਆ ਬੰਦਾ ਤੇ ਉਹਨੂੰ ਵਾਪਸ ਕਿਉਂ ਆਉਣਾ ਚਾਹੁੰਦਾ ਤੇ ਕਾਹਦੇ ਲਈ ਛੱਡ ਕੇ ਗਿਆ, ਉਹ ਤਾਂ ਲੋਕਾਂ ਨੂੰ ਦੱਸੇ, ਉਹ ਤਾਂ ਦੱਸੇ ਨਾ। ਹਾਲੇ ਤੱਕ ਉਹਨਾਂ ਨੇ ਕੋਈ ਐਸਾ ਕੋਈ ਗੱਲ ਨਾ ਜ਼ਾਹਰ ਕੀਤਾ। ਤੇ ਜਿੱਥੇ ਤੱਕ ਭਾਰਤੀ ਜਨਤਾ ਪਾਰਟੀ ਦਾ ਤਾਲੁਕ ਹੈ, ਭਾਰਤੀ ਜਨਤਾ ਪਾਰਟੀ ਦੇ ਦਰਵਾਜ਼ੇ ਬੰਦ ਹੈ।
ਸਿੱਧੂ ਪਰਿਵਾਰ ਨੂੰ ਨਹੀਂ ਲਏਗੀ ਬੀਜੇਪੀ?
ਜਿਹੜਾ ਵੀ ਪਾਰਟੀ ਛੱਡ ਕੇ ਗਿਆ ਹੋਇਆ ਉਹਨਾਂ ਨੂੰ ਨਹੀਂ ਲਿੱਤਾ ਗਿਆ।
ਤੇ ਤੁਹਾਡੀ ਇੱਕ ਫੋਟੋ ਨੂੰ ਲੈ ਕੇ ਜਿਹੜਾ ਵਿਵਾਦ ਛਿੜਿਆ ਹੋਇਆ ਹੈ, ਵਾਇਰਲ ਕਾਫੀ ਹੋਈ ਹੈ, ਜਿਹਦੇ ਵਿੱਚ ਇੱਕ 'ਚ ਸੁਸ਼ੀਲ ਕੁਮਾਰ ਰਿੰਕੂ ਨਜ਼ਰ ਆ ਰਹੇ, ਦੂਸਰੇ ਪਾਸੇ ਨਹੀਂ ਨਜ਼ਰ ਆ ਰਹੇ।
ਦੇਖੋ, ਡਿਫਰੈਂਟ ਐਂਗਲਸ ਤੋਂ ਫੋਟੋਗ੍ਰਾਫਸ ਹੁੰਦੀਆਂ ਹੈਗੀਆਂ ਤੇ ਉਹ ਉਹ ਲਿੱਤੀਆਂ ਗਈਆਂ, ਤੇ ਉਹਦੇ 'ਚ ਮੇਰੇ ਕੋਲ ਆਪਣੀ ਜਿੱਥੇ ਤੱਕ ਸਵਾਲ ਰਿੰਕੂ ਉਹਨਾਂ ਦਾ ਹੈਗਾ, ਉਹਨਾਂ ਦੀ ਵੀ ਹੈਗੀ ਹੈ, ਪੁਰਾਣੀਆਂ ਫੋਟੋ ਵੀ ਹੈਗੀਆਂ ਪੀਐਮ ਦੇ ਨਾਲ, ਉਹਨਾਂ ਵਿੱਚ ਵੀ ਹੈ।
ਨਹੀਂ, ਲੇਕਿਨ ਜਿਸ ਐਂਗਲ ਤੇ ਤੁਸੀਂ ਖੜੇ ਹੋ ਉਸੇ ਐਂਗਲ 'ਚ
ਮੈਂ ਕਿਹਾ ਜੀ ਹਾਂ, ਤੇ ਉਹ ਕਿਉਂ ਉਹਦੇ 'ਚ ਜਿਹੜੀ ਜਿਹੜੇ ਹੈਗਾ ਇੱਕ ਜਗ੍ਹਾ, ਕਈ ਜਗ੍ਹਾ ਉਹ ਐਂਗਲ 'ਚ ਹੈ, ਕਈ ਜਗ੍ਹਾ ਨਹੀਂ ਹੈਗੇ, ਤੇ ਉਹ 'ਚ ਕੀ ਫਰਕ
ਏ ਏ ਐਨ ਆਈ ਤੇ ਜਨਰੇਟ ਤਾਂ ਨਹੀਂ ਕੀਤੀ ਗਈ ਉਹ ਫੋਟੋ ਦੂਸਰੀ, ਜਿਹੜੇ ਦੋ ਐਂਗਲ,
ਕਿਹਦੇ 'ਚ? ਨਾ, ਮੇਰੇ ਕੋਲ ਜੋ ਐਜ਼ it is I ਹੈ, ਮੈਂ ਉਹ ਐਜ਼ it is post ਕੀਤੀ। ਹੋਰ ਦੱਸੋ ਨਾ ਨਾ ਨਾ, ਨਾਰਾਜ਼ਗੀ ਕਾਹਦੀ ਹੋਣੀ ਹੈ?
ਮਤਲਬ ਸੁਸ਼ੀਲ ਕੁਮਾਰ ਰਿੰਕੂ ਨਾਲ ਕੋਈ ਨਾਰਾਜ਼ਗੀ ਤਾਂ ਨਹੀਂ ਚੱਲ ਰਹੀ? ਹਾਂ,
ਐਸੀ ਨਾਰਾਜ਼ਗੀ ਕਾਹਦੀ ਹੋਣੀ ਦੱਸੋ ਮੈਨੂੰ?
ਜਾਂ ਉਹਨਾਂ ਨੂੰ ਜਾਂ ਉਹਨਾਂ ਦੀ ਕੋਈ ਨਾਰਾਜ਼ਗੀ ਹੋਵੇ ਤੁਹਾਡੇ ਨਾਲ?
ਸ਼ੀਲ ਰਿੰਕੂ ਉਹਨਾਂ ਨਾਲ ਮੇਰੀ ਕੋਈ ਨਾਰਾਜ਼ਗੀ ਨਹੀਂ ਭਰਾ ਮੇਰੇ, ਇੱਦਾਂ ਦੀ ਕੋਈ ਗੱਲ ਥੋੜ੍ਹੀ ਹੈ।
ਓਕੇ ਓਕੇ ਇਹ ਨਹੀਂ ਤੇਰੀ।
ਹਾਂ।